ਟਿਕਟ ਦੇ ਨਾਲ ਨਵਾਜਿਆ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ, ਹਨਾ। ਸੰਦੀਪ ਸਿੰਘ ਦੇ ਪਿਛਲੇ ਦਿਨਾਂ ਦੀ ਗੱਲ ਕਰ ਲਈਏ, ਜਦੋਂ ਸੂਬਾ ਸਿੰਘ ਤੇ ਹੋਰ ਦੋ ਚਾਰ ਜਿਹੜੇ ਮੁਲਾਜ਼ਮਾਂ ਦੇ ਨਾਲ ਲੜਾਈ ਹੁੰਦੀ ਆ, ਤਾਂ ਉਦੋਂ ਦਾ ਜਿਹੜੇ ਗੱਲਾਂ ਬਾਤਾਂ ਵਕੀਲ ਸਾਹਿਬ ਸਾਹਮਣੇ ਆਉਂਦੇ ਆ, ਹਨਾ, ਜਿਹੜੀ ਉਦੋਂ ਦੇ ਕਹਿੰਦੇ ਕਿ ਤਿੰਨ ਕਸ਼ਹਿਰੇ ਖੂਨ ਦੇ ਨਾਲ ਨੁੱਚੜ ਗਏ ਸੀ, ਤਾਂ ਤੁਹਾਡੇ ਨਾਲ ਵੀ ਉਦਾਂ ਦਾ ਹੀ ਇੱਕ ਵਾਕਿਆ ਹੋਇਆ ਸੀ ਪੂਹਲਾ ਨਿਹੰਗ ਨੂੰ ਜਿਹੜਾ ਤੁਸੀਂ ਉਹ ਕੀਤਾ ਸੀਗਾ। ਉਦੋਂ ਜਿਹੜਾ ਉਹ ਜੇਲ੍ਹ ਦਾ ਜਿਹੜਾ ਅੰਦਰ ਦਾ ਸਿਸਟਮ ਕੀ ਹੁੰਦਾ ਜਦੋਂ hooter ਵੱਜਦਾ? ਆਖਰ hooter ਦੀ ਗੱਲ ਬਹੁਤ ਹੁੰਦੀ ਆ, ਉਦੋਂ ਕੀ ਹੁੰਦਾ?
ਜਿਹੜਾ hooter ਵੱਜਦਾ ਵਾ ਜਦੋਂ ਨਿਹੰਗ ਅਜੀਤ ਸਿੰਘ ਪੂਹਲੇ ਵਾਲਾ ਕਾਂਡ ਹੋਇਆ ਸੀ, hooter ਦਾ ਮਤਲਬ ਹੁੰਦਾ ਵਾ ਕਿ ਉਹਦੇ ਵਿੱਚ ਇਹ ਮਾਰ ਵੀ ਸਕਦੇ ਆ ਕਿਸੇ ਨੂੰ।
ਹੂੰ ਹੂੰ ਜੇਲ੍ਹ ਪ੍ਰਸ਼ਾਸਨ।
ਤਿੰਨ ਤੇ ਹਾਂ, ਜੇਲ੍ਹ ਪ੍ਰਸ਼ਾਸਨ ਜਿਹੜਾ hooter ਚਲਾ ਕੇ ਔਰ ਉੱਥੇ ਕਿਸੇ ਕੈਦੀ ਦੀ ਮੌਤ ਵੀ ਕਰ ਸਕਦਾ ਹੈ ਕਿ ਮਤਲਬ ਹੱਥੋਂ ਜਿਹੜਾ ਵਾ ਮਤਲਬ ਕੰਟਰੋਲ ਖੁੱਸ ਗਿਆ ਜੇਲ੍ਹ ਦਾ।
ਹੂੰ ਜੀ। ਹੂੰ
ਔਰ ਉਹਦੇ ਵਿੱਚ ਇਹਨਾਂ ਨੇ ਜ਼ਰੂਰ ਭਾਈ ਸੰਦੀਪ ਸਿੰਘ ਜੀ ਨੂੰ ਮਤਲਬ ਬੁਰੀ ਤਰ੍ਹਾਂ ਨਾਲ ਤਸੀਹੇ ਦਿੱਤੇ ਹੋਣਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜੀ ਜਥੇਬੰਦੀ ਹੈ ਸਾਡੀ, ਇਹਨਾਂ ਨੇ ਔਰ ਬਾਕੀ ਹੋਰ ਵੀ ਜਿੰਨੀਆਂ ਸਿੱਖ ਜਥੇਬੰਦੀਆਂ ਹੋਰ ਨੇ ਧਾਰਮਿਕ, ਇਹਨਾਂ ਨੇ ਜਿਹੜੀ ਸੀ ਇਹਨਾਂ ਨੂੰ ਚੋਣ ਦੇ ਵਿੱਚ ਮਤਲਬ ਅੱਗੇ ਕਰਕੇ ਭਾਈ ਮਨਦੀਪ ਉਹਨਾਂ ਦੇ ਬ੍ਰਦਰ ਨੂੰ, ਤੇ ਇਹ ਇੱਕ ਬੜਾ ਵੱਡਾ ਇੱਕ ਮਤਲਬ ਮਾਨ ਸਨਮਾਨ ਹੁੰਦਾ ਹੈ, ਕੁਰਬਾਨੀ ਦਾ ਮਾਨ ਸਨਮਾਨ।
ਜੀ। ਹੂੰ ਜੀ ਜੀ। ਹੂੰ ਹੂੰ
ਭਾਈ ਸੰਦੀਪ ਸਿੰਘ ਦੀ ਜਿਹੜੀ ਕੁਰਬਾਨੀ ਆ ਉਹਦਾ ਮਾਨ ਰੱਖਿਆ ਹੈ।
ਜੀ।
ਇੱਕ ਇਹਨਾਂ ਦਾ ਮੈਡੀਕਲ ਕਾਲਜ ਆ ਹਵਾਲਾ ਵਿਖੇ, ਮੈਂ ਉਹਦਾ ਐਕਸਪੋਜ਼ ਕੀਤਾ ਸੀਗਾ ਮਰੀਜ਼ਾਂ ਨਾਲ ਕਿੱਦਾਂ ਅੱਤਿਆਚਾਰ ਹੁੰਦਾ ਔਰ ਉਹਦੇ ਵਿੱਚੋਂ ਇਹ ਕਿੱਦਾਂ ਮੈਡੀਕਲ ਕਾਲਜ ਦੇ ਵਿੱਚੋਂ ਕਰੋੜਾਂ ਰੁਪਈਆ ਬਾਦਲ ਪਰਿਵਾਰ ਖਾ ਰਿਹਾ ਹੈ।
ਹੂੰ ਹੂੰ ਹੂੰ
ਜਦੋਂ ਮੈਂ ਉਹ ਵੀਡੀਓ ਪਾਈ ਤੇ ਇਹਨਾਂ ਨੇ ਮੇਰੇ ਤੇ 7 ਕਰੋੜ ਦਾ ਮਾਨਹਾਨੀ ਦਾ ਪਰਚਾ ਅੰਮ੍ਰਿਤਸਰ ਕੋਰਟ ਦੇ ਵਿੱਚ ਅਜੇ ਵੀ ਤਰੀਕਾਂ ਪੈਂਦੀਆਂ ਨੇ। ਮਤਲਬ ਕੋਟਕਪੁਰੇ 'ਚ ਇਹਨਾਂ ਨੇ ਨਾਮ ਗੁਰੂ ਦਾ ਸਿਮਰਨ ਕਰ ਰਹੀ ਜਿਹੜੀ ਸੰਗਤ ਹੀ, ਜਦੋਂ ਕੋਟਕਪੁਰੇ ਇਹਨਾਂ ਨੇ ਸਮੇਤ ਸਿੰਘ ਸੈਣੀ ਵਰਗੇ ਜ਼ਾਲਮ DGP ਲਾ ਕੇ ਪੰਜਾਬ ਦਾ, ਔਰ ਇਹਨਾਂ ਨੇ ਸੰਗਤ ਦੇ ਉੱਤੇ ਗੋਲੀ ਚਲਾਈ ਸੀ ਔਰ 5-7 ਸਿੰਘ ਸ਼ਹੀਦ ਕਰਤੇ, ਉਹ ਇੱਕ ਇਹਨਾਂ ਦਾ ਜਿਹੜਾ ਕਾਰਾ ਸੀ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਬਾਕੀ ਜਿੱਦਾਂ ਗੋਲਕਾਂ ਨੂੰ ਲੁੱਟ ਰਹੇ ਨੇ, ਕਿੰਨਾ ਪੈਸਾ ਹੈ, ਕਿੰਨਾ ਵੱਡਾ ਬਜਟ ਹੈ।
ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਆ ਪੂਰੇ ਸਿਖਰਾਂ ਤੇ ਆ। ਹਰ ਜਿਹੜਾ ਆਪਣੇ ਉਮੀਦਵਾਰ ਨੂੰ ਚਾਹੁਣ ਵਾਲਾ, ਆਪਣੇ ਨੇਤਾ ਨੂੰ ਚਾਹੁਣ ਵਾਲਾ, ਹਰ ਇੱਕ ਬੰਦਾ, ਚਾਹੇ ਉਹ ਸ਼ਖਸੀਅਤ ਆਗੂ ਰਾਜਨੀਤਿਕ ਲੀਡਰ ਹੋਵੇ, ਚਾਹੇ ਫਿਰ ਆਮ ਵਿਅਕਤੀ ਹੋਵੇ, ਹਰ ਜਿਹੜਾ ਆਪਣੇ ਲੀਡਰ ਦੀ ਸਪੋਰਟ ਦੇ ਵਿੱਚ ਆ ਰਿਹਾ। ਤਾਂ ਨਵਤੇਜ ਗੁੱਗੂ ਬਾਈ ਵੀ ਪਹੁੰਚੇ ਨੇ। ਗੁੱਗੂ ਬਾਈ, ਅੱਜ ਕਿਹਦੀ ਸਪੋਰਟ ਦੇ ਵਿੱਚ ਅੱਜ ਤਰਨਤਾਰਨ ਪਹੁੰਚੇ ਹੋ?
ਹਾਂਜੀ ਭਾਜੀ, ਭਾਈ ਸੰਦੀਪ ਸਿੰਘ ਖਾਲਸਾ ਦੇ ਬ੍ਰਦਰ ਮਨਦੀਪ ਸਿੰਘ ਵੀਰ ਜੀ ਦੀ ਆਪਾਂ ਕੰਪੇਨ ਦੇ ਵਿੱਚ ਪਹੁੰਚੇ ਹਾਂ ਔਰ ਅਪੀਲ ਲੈ ਕੇ ਆਏ ਹਾਂ ਬਟਾਲੇ ਤੋਂ।
ਹੂੰ ਜੀ,
ਮੈਂ ਚਲੋ ਸਾਰੇ ਵੀਰ ਜਿਵੇਂ ਹਸਪੀਟਲ ਚਲਾਉਂਦੇ ਆ ਨਵਤੇਜ ਹਿਊਮੈਨਿਟੀ ਹਸਪੀਟਲ ਔਰ ਚਲੋ ਸਾਰੇ ਹਸਪੀਟਲ ਸਾਰੇ ਅਸੀਂ ਆਪਣੇ ਮਤਲਬ ਜਿੰਨੇ ਵੀ ਵਰਕਰ ਨੇ ਅਸੀਂ ਸਾਰੇ ਇੱਥੇ ਆਏ ਹਾਂ ਭਾਜੀ ਉਹਨਾਂ ਦੀ ਸਪੋਰਟ ਵਾਸਤੇ।
ਜੀ,
ਹਾਂਜੀ।
ਗੁੱਗੂ ਬਾਈ, ਜਿਹੜਾ ਟਿਕਟ ਦੇ ਨਾਲ ਨਵਾਜੇ ਆ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ, ਹਨਾ, ਸੰਦੀਪ ਸਿੰਘ ਦੇ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਜਦੋਂ ਸੂਬਾ ਸਿੰਘ ਤੇ ਹੋਰ ਦੋ ਚਾਰ ਜਿਹੜੇ ਮੁਲਾਜ਼ਮਾਂ ਦੇ ਨਾਲ ਲੜਾਈ ਹੁੰਦੀ ਆ, ਤਾਂ ਉਦੋਂ ਦਾ ਜਿਹੜੇ ਗੱਲਾਂ ਬਾਤਾਂ ਵਕੀਲ ਸਾਹਿਬ ਸਾਹਮਣੇ ਆਉਂਦੇ ਆ, ਹਨਾ, ਜਿਹੜੀ ਉਦੋਂ ਦੇ ਕਹਿੰਦੇ ਕਿ ਤਿੰਨ ਕਸ਼ਹਿਰੇ ਖੂਨ ਦੇ ਨਾਲ ਨੁੱਚੜ ਗਏ ਸੀ, ਤਾਂ ਤੁਹਾਡੇ ਨਾਲ ਵੀ ਉਦਾਂ ਦਾ ਹੀ ਇੱਕ ਵਾਕਿਆ ਹੋਇਆ ਸੀ ਪੂਹਲਾ ਨਿਹੰਗ ਨੂੰ ਜਿਹੜਾ ਤੁਸੀਂ ਉਹ ਕੀਤਾ ਸੀਗਾ। ਉਦੋਂ ਜਿਹੜਾ ਉਹ ਜੇਲ੍ਹ ਦਾ ਜਿਹੜਾ ਅੰਦਰ ਦਾ ਸਿਸਟਮ ਕੀ ਹੁੰਦਾ ਜਦੋਂ hooter ਵੱਜਦਾ? ਆਖਰ hooter ਦੀ ਗੱਲ ਬਹੁਤ ਹੁੰਦੀ ਆ, ਉਦੋਂ ਕੀ ਹੁੰਦਾ?
ਜਿਹੜਾ hooter ਵੱਜਦਾ ਵਾ ਜਦੋਂ ਨਿਹੰਗ ਅਜੀਤ ਸਿੰਘ ਪੂਹਲੇ ਵਾਲਾ ਕਾਂਡ ਹੋਇਆ ਸੀ, hooter ਦਾ ਮਤਲਬ ਹੁੰਦਾ ਵਾ ਕਿ ਉਹਦੇ ਵਿੱਚ ਇਹ ਮਾਰ ਵੀ ਸਕਦੇ ਆ ਕਿਸੇ ਨੂੰ।
ਜੇਲ੍ਹ ਪ੍ਰਸ਼ਾਸਨ।
ਹਾਂ, ਜੇਲ੍ਹ ਪ੍ਰਸ਼ਾਸਨ ਜਿਹੜਾ hooter ਚਲਾ ਕੇ ਔਰ ਉੱਥੇ ਕਿਸੇ ਕੈਦੀ ਦੀ ਮੌਤ ਵੀ ਕਰ ਸਕਦਾ ਹੈ ਕਿ ਮਤਲਬ ਹੱਥੋਂ ਜਿਹੜਾ ਵਾ ਮਤਲਬ ਕੰਟਰੋਲ ਖੁੱਸ ਗਿਆ ਜੇਲ੍ਹ ਦਾ।
ਜੀ,
ਔਰ ਉਹਦੇ ਵਿੱਚ ਇਹਨਾਂ ਨੇ ਜ਼ਰੂਰ ਭਾਈ ਸੰਦੀਪ ਸਿੰਘ ਜੀ ਨੂੰ ਮਤਲਬ ਬੁਰੀ ਤਰ੍ਹਾਂ ਨਾਲ ਤਸੀਹੇ ਦਿੱਤੇ ਹੋਣਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਫਿਰ ਵੀ ਕੌਮ ਨੇ ਔਰ ਵਾਰਿਸ ਪੰਜਾਬ ਜਿਹੜੀ ਜਥੇਬੰਦੀ ਹੈ ਸਾਡੀ, ਇਹਨਾਂ ਨੇ ਔਰ ਬਾਕੀ ਹੋਰ ਵੀ ਜਿੰਨੀਆਂ ਜਥੇਬੰਦੀਆਂ ਹੋਰ ਨੇ ਧਾਰਮਿਕ, ਇਹਨਾਂ ਨੇ ਜਿਹੜੀ ਸੀ ਇਹਨਾਂ ਨੂੰ ਚੋਣ ਦੇ ਵਿੱਚ ਮਤਲਬ ਅੱਗੇ ਕਰਕੇ ਭਾਈ ਮਨਦੀਪ ਉਹਨਾਂ ਦੇ ਬ੍ਰਦਰ ਨੂੰ, ਤੇ ਇਹ ਇੱਕ ਬੜਾ ਵੱਡਾ ਇੱਕ ਮਤਲਬ ਮਾਨ ਸਨਮਾਨ ਹੁੰਦਾ ਹੈ, ਕੁਰਬਾਨੀ ਦਾ ਮਾਨ ਸਨਮਾਨ।
ਜੀ, ਜੀ ਜੀ,
ਭਾਈ ਸੰਦੀਪ ਸਿੰਘ ਦੀ ਜਿਹੜੀ ਕੁਰਬਾਨੀ ਆ ਉਹਦਾ ਮਾਨ ਰੱਖਿਆ ਹੈ, ਉਹਦਾ ਸਨਮਾਨ ਰੱਖਿਆ ਹੈ।
ਜੀ,
ਔਰ ਜੇਕਰ ਮੈਂ ਇਹੀ ਅਪੀਲ ਕਰਾਂਗਾ ਤਰਨ ਤਾਰਨ ਵਾਸੀਆਂ ਨੂੰ ਕਿ ਉਹ ਜੇਕਰ ਭਾਈ ਮਨਦੀਪ ਸਿੰਘ ਜੀ ਜਿੱਤਦੇ ਨੇ ਤੇ ਭਾਈ ਸੰਦੀਪ ਸਿੰਘ ਜੀ ਹੁਣਾਂ ਦੀ ਜਿਹੜੀ ਕੁਰਬਾਨੀ ਆ ਉਹ ਜਿੱਤਦੀ ਆ, ਉਹਨਾਂ ਦੀ ਸੋਚ ਜਿੱਤਦੀ ਆ। ਔਰ ਹਾਰਦੇ ਕੌਣ ਨੇ? ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ। ਲੁੱਟਿਆ ਕਿਹਨਾਂ ਨੇ ਹੈ? ਇਹ ਜਿਹੜਾ ਬਾਦਲ ਪਰਿਵਾਰ ਹੈ, ਗੁਰੂ ਦੀਆਂ ਗੋਲਕਾਂ ਨੂੰ ਲੁੱਟ ਕੇ ਖਾ ਗਏ। ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹ ਬਾਦਲ ਪਰਿਵਾਰ ਦੇ ਅੰਡਰ ਹੈ।
ਜੀ,
ਇਹ ਇੱਕ ਵੱਡੇ ਵੱਡੇ ਹਸਪੀਟਲ ਨੇ, ਸਕੂਲ ਨੇ, ਇਹਨਾਂ ਦੇ ਵਿੱਚੋਂ ਕਰੋੜਾਂ ਰੁਪਈਆ ਇਹਨਾਂ ਨੂੰ ਖਾਂਦੇ। ਮੇਰੇ ਤੇ ਸੁਖਬੀਰ ਸਿੰਘ ਬਾਦਲ ਨੇ 7 ਕਰੋੜ ਦਾ ਮਾਨਹਾਨੀ ਦਾ ਪਰਚਾ ਕਰਾਇਆ ਹੈ, 7 ਕਰੋੜ ਦਾ। ਇੱਕ ਇਹਨਾਂ ਦਾ ਮੈਡੀਕਲ ਕਾਲਜ ਆ ਹਵਾਲਾ ਵਿਖੇ, ਮੈਂ ਉਹਦਾ ਐਕਸਪੋਜ਼ ਕੀਤਾ ਸੀਗਾ ਮਰੀਜ਼ਾਂ ਨਾਲ ਕਿੱਦਾਂ ਅਤਿਆਚਾਰ ਹੁੰਦਾ ਔਰ ਉਹਦੇ ਵਿੱਚੋਂ ਇਹ ਕਿੱਦਾਂ ਮੈਡੀਕਲ ਕਾਲਜ ਦੇ ਵਿੱਚੋਂ ਕਰੋੜਾਂ ਰੁਪਈਆ ਬਾਦਲ ਪਰਿਵਾਰ ਖਾ ਰਿਹਾ ਹੈ। ਜਦੋਂ ਮੈਂ ਉਹ ਵੀਡੀਓ ਪਾਈ ਤੇ ਇਹਨਾਂ ਨੇ ਮੇਰੇ ਤੇ 7 ਕਰੋੜ ਦਾ ਮਾਨਹਾਨੀ ਦਾ ਪਰਚਾ ਅੰਮ੍ਰਿਤਸਰ ਕੋਰਟ ਦੇ ਵਿੱਚ ਅਜੇ ਵੀ ਤਰੀਕਾਂ ਪੈਂਦੀਆਂ ਨੇ ਮਤਲਬ। ਤੇ ਫਿਰ ਜਿਹੜਾ ਕੋਟਕਪੁਰੇ 'ਚ ਇਹਨਾਂ ਨੇ ਨਾਮ ਗੁਰੂ ਦਾ ਸਿਮਰਨ ਕਰ ਰਹੀ ਜਿਹੜੀ ਸੰਗਤ ਹੀ, ਜਦੋਂ ਕੋਟਕਪੁਰੇ ਇਹਨਾਂ ਨੇ ਸੁਮੇਧ ਸਿੰਘ ਸੈਣੀ ਵਰਗੇ ਜ਼ਾਲਮ DGP ਲਾ ਕੇ ਪੰਜਾਬ ਦਾ, ਔਰ ਇਹਨਾਂ ਨੇ ਸੰਗਤ ਦੇ ਉੱਤੇ ਗੋਲੀ ਚਲਾਈ ਸੀ ਔਰ 5-7 ਸਿੰਘ ਸ਼ਹੀਦ ਕਰਤੇ ਸੀ, ਉਹ ਇੱਕ ਇਹਨਾਂ ਦਾ ਜਿਹੜਾ ਕਾਰਾ ਸੀ। ਔਰ ਉਸ ਤੋਂ ਬਾਅਦ ਬਾਕੀ ਜਿੱਦਾਂ ਗੋਲਕਾਂ ਨੂੰ ਲੁੱਟ ਰਹੇ ਨੇ, ਕਿੰਨਾ ਪੈਸਾ ਹੈ, ਕਿੰਨਾ ਵੱਡਾ ਬਜਟ ਹੈ। ਔਰ ਜੇਕਰ ਭਾਈ ਮਨਦੀਪ ਸਿੰਘ ਜੀ ਜਿੱਤਦੇ ਨੇ, ਅਗਰ ਰਜੀਮ ਚੇਂਜ ਹੁੰਦੀ ਹੈ ਔਰ ਆਪਣੇ ਲੋਕ ਸਾਡਾ ਸ਼੍ਰੋਮਣੀ ਕਮੇਟੀ ਸਾਡੇ ਕੋਲ ਆਉਂਦੀ ਹੈ ਤੇ ਅਸੀਂ ਮਤਲਬ ਪੂਰੇ ਪੰਜਾਬ ਦੀ ਵਿੱਦਿਆ ਫ੍ਰੀ ਕਰ ਸਕਦੇ ਹਾਂ, ਇੰਨਾ ਪੈਸਾ ਵਾ, ਮੈਡੀਕਲ ਫ੍ਰੀ ਕਰ ਸਕਦੇ ਹਾਂ। ਔਰ ਇਹ ਲੋਕਾਂ ਨੂੰ ਚੇਤੇ ਰੱਖਣਾ ਚਾਹੀਦਾ ਹੈ ਕਿ ਮਤਲਬ ਇਹਨਾਂ ਦੀ ਜਿੱਤ ਇੱਕ ਬੜੀ ਵੱਡੀ ਆਈਡੀਓਲੋਜੀ ਨੂੰ ਚੇਂਜ ਕਰਦੀ ਹੈ ਇਹਨਾਂ ਦੀ ਜਿੱਤ। ਔਰ ਉਹਦੇ ਨਾਲ ਪੰਜਾਬ ਜਿਹੜਾ ਵਾ, ਪੰਜਾਬ ਦੀ ਜਿਹੜੀ ਲੋਕ ਨੇ ਉਹਨਾਂ ਨੂੰ ਬੜਾ ਮਤਲਬ ਰਾਹਤ ਮਿਲ ਸਕਦੀ ਹੈ। ਔਰ ਇੱਕ ਆਪਣੀ ਸੋਚ, ਆਪਣੇ ਲੋਕ, ਆਪਣੀ ਆਈਡੀਓਲੋਜੀ ਜਿਹੜੀ ਆ ਉਹ ਅੱਗੇ ਆਉਂਦੀ ਹੈ। ਪਰ ਇਹ ਵੀਰ ਜਿੱਤਦੇ ਨੇ, ਇਹਨਾਂ ਦੇ ਜਿੱਤਣ ਦੇ ਨਾਲ ਪੂਰੇ ਪੰਜਾਬ 'ਚ ਇਹਦਾ ਪ੍ਰਭਾਵ ਜਿਹੜਾ ਹੈ ਇਹ ਪਏਗਾ ਔਰ ਇਹਨਾਂ ਦਾ ਜਿੱਤਣਾ ਬਹੁਤ ਜ਼ਰੂਰੀ ਹੈ। ਅਗਰ ਇਹ ਹਾਰ ਜਾਂਦੇ ਨੇ ਤੇ ਸਾਰੀ ਕੌਮ ਸੋਚ, ਕੁਰਬਾਨੀਆਂ, ਜਿੰਨੇ ਸ਼ਹੀਦ, ਸਾਡੀਆਂ ਵੀ ਜਿਹੜੀਆਂ ਕੁਰਬਾਨੀ, ਚਲੋ ਜਿਹੜੀ ਪੂਹਲਾ ਨਿਹੰਗ ਕਾਂਡ ਜੇਲ੍ਹ ਦੇ ਵਿੱਚ ਹੋਇਆ ਸੀ, ਅਸੀਂ ਵੀ 8 ਸਾਲ 9 ਸਾਲ ਜੇਲ੍ਹ ਕੱਟੀ ਆ। ਹੋਰ ਵੀ ਕਈ ਸਿੰਘ ਨੇ ਜਿਨ੍ਹਾਂ ਨੇ ਅਜੇ ਵੀ ਜੇਲ੍ਹਾਂ 'ਚ ਨੇ, ਕਈ ਵਿਚਾਰੇ ਪੂਰੀ ਪੂਰੀ ਉਮਰ ਕੱਟ ਕੇ, ਔਰ ਕਿੰਨਾ ਪੰਜਾਬ 'ਚ ਤਸ਼ੱਦਦ ਹੋਇਆ 84 ਤੋਂ ਬਾਅਦ, ਉਹ ਸਾਰੀਆਂ ਕੁਰਬਾਨੀਆਂ ਹਾਰ ਜਾਂਦੀਆਂ ਨੇ ਅਗਰ ਇਹ ਵੀਰ ਹਾਰ ਗਿਆ ਤੇ। ਮੈਂ ਇੰਨੀ ਗੱਲ ਕਵਾਂਗਾ ਬਸ।
ਦੇਖੋ ਬਾਈ, ਜੇ ਗੱਲ ਕਰੀਏ ਜਿੱਦਾਂ ਤੁਸੀਂ ਗੱਲ ਕੀਤੀ ਆ ਲੋਕ ਲਹਿਰਾਂ ਦੀ, ਹਨਾ, ਮਾਝਾ ਹਮੇਸ਼ਾ ਸਾਰਿਆਂ ਤੋਂ ਮੋਹਰੀ ਹੁੰਦਾ, ਪਰ ਜੇ ਹੁਣ ਗੱਲ ਧਰਮ ਪਰਿਵਰਤਨ ਦੀ ਕਰੀਏ ਤਾਂ ਧਰਮ ਪਰਿਵਰਤਨ ਦੇ ਵਿੱਚ ਵੀ ਮਾਝਾ ਏਰੀਆ ਸਾਰਿਆਂ ਤੋਂ ਮੂਹਰੇ ਚੱਲ ਰਿਹਾ।
ਭਾਜੀ ਉਹ ਸ਼੍ਰੋਮਣੀ ਕਮੇਟੀ, ਮੈਂ ਤੁਹਾਨੂੰ ਕਹਿ ਰਿਹਾ ਵਾਂ ਕਿ ਦੇਖੋ ਇਹ ਨਾਕਾਮੀਆਂ ਨੇ। ਇਹ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ 40 30 40 ਸਾਲਾਂ ਤੋਂ ਬਾਦਲਾਂ ਦੇ ਹੀ ਕੰਟਰੋਲ 'ਚ ਆ, ਬਾਦਲ ਪਰਿਵਾਰ ਦੇ। ਮੈਂ ਤੁਹਾਨੂੰ ਖੁਦ ਦੱਸ ਰਿਹਾ ਕਿ ਮੈਂ ਇਹਨਾਂ ਨੂੰ ਜਦੋਂ ਇਹਨਾਂ ਦੇ ਖਿਲਾਫ ਬੋਲਿਆ ਕਿ ਇਹ ਕਿਵੇਂ ਕਿਵੇਂ ਕਾਲਜਾਂ ਨੂੰ, ਮੈਡੀਕਲ ਕਾਲਜਾਂ ਨੂੰ ਲੁੱਟ ਰਹੇ ਨੇ, ਸਕੂਲਾਂ ਨੂੰ ਲੁੱਟ ਰਹੇ ਨੇ, ਗੁਰੂ ਦੀ ਗੋਲਕ ਨੂੰ ਲੁੱਟ ਰਹੇ ਨੇ, ਕਰੋੜਾਂ ਰੁਪਈਆ ਖਾ ਰਹੇ ਨੇ। ਮੇਰੇ ਤੇ 7 ਕਰੋੜ ਦਾ ਮਾਨਹਾਨੀ ਦਾ ਪਰਚਾ ਬਾਦਲ ਵੱਲੋਂ। ਮਤਲਬ ਜਦੋਂ ਮੈਂ ਇਨਕੁਆਇਰੀ ਲਾਈ ਤਾਂ ਪੁਲਿਸ ਮੁਲਾਜ਼ਮ ਵਿਚਾਰੇ ਕਹਿੰਦੇ, ਆਂਦੇ ਭਾਜੀ ਇਨਕੁਆਇਰੀ ਕਾਹਦੀ ਵੇਖੀਏ, ਤੇ ਸਿੱਧਾ ਹੀ ਬਾਦਲ ਵੱਲੋਂ ਪਰਚਾ ਹੋਇਆ, ਬਾਦਲ ਦੇ ਕਹਿਣ ਤੇ ਤੁਹਾਡੇ ਤੇ ਪਰਚਾ ਹੋਇਆ। ਕਿਉਂਕਿ ਇਹਨਾਂ ਨੇ ਹਸਪੀਟਲ ਚੋਂ ਜਿਹੜਾ ਵੱਲਾ ਵਾਲਾ ਵਾ ਉੱਥੋਂ ਮਰੀਜ਼ ਕੱਢ ਦਿੰਦੇ ਸੀਗੇ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ। ਤੇ ਜਦੋਂ ਮਰੀਜ਼ਾਂ ਨੂੰ ਇਹਨਾਂ ਨੇ ਰਾਤ ਨੂੰ ਇੱਕ ਬੱਚੀ ਨੂੰ ਕੱਢ ਦਿੱਤਾ ਬਾਹਰ, ਤੇ ਉਹ ਬੜੀ ਨਾਜ਼ੁਕ ਹਾਲਤ ਵਿੱਚ ਬਾਹਰ ਕੱਢਿਆ ਸੀ। ਤੇ ਜਦੋਂ ਉਹਨੂੰ ਬੱਚੀ ਨੂੰ ਬਾਹਰ ਕੱਢਿਆ ਤੇ ਉਹ ਮੈਂ ਵੀਡੀਓ ਬਣਾਈ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਕਿੱਦਾਂ ਪੂਰਾ ਇਹ ਜਿਹੜਾ ਮੈਡੀਕਲ ਕਾਲਜ ਹਸਪੀਟਲ ਕਿੱਦਾਂ ਲੁੱਟ ਰਹੇ ਨੇ, ਕਿੱਦਾਂ ਮਰੀਜ਼ਾਂ ਦੇ ਨਾਲ ਅੰਦਰ ਮਤਲਬ ਅੱਤਿਆਚਾਰ ਹੁੰਦਾ। ਉਹ ਜੋ ਮੈਂ ਐਕਸਪੋਜ਼ ਕੀਤਾ ਤੇ ਮੇਰੇ ਤੇ 7 ਕਰੋੜ ਦਾ ਮਾਨਹਾਨੀ ਦਾ ਪਰਚਾ ਇਹਨਾਂ ਵੱਲੋਂ ਪਾਇਆ ਗਿਆ।
ਹਾਂਜੀ, ਤੇ ਮੈਂ ਉਹ ਤੁਹਾਡੀ ਗੱਲ ਦਾ ਉਹੀ ਜਵਾਬ ਦੇ ਰਿਹਾ ਵਾਂ ਕਿ ਉਹ ਜਦੋਂ ਪੰਜਾਬ ਦਾ ਸਭ ਤੋਂ ਵੱਡਾ ਬਜਟ ਸ਼੍ਰੋਮਣੀ ਕਮੇਟੀ ਦਾ, ਦੇਖੋ ਜਦੋਂ ਬਜਟ ਹੀ ਇਹਨਾਂ ਦੇ ਢਿੱਡਾਂ 'ਚ ਪੈ ਰਿਹਾ ਤੇ ਮਤਲਬ ਕਿਵੇਂ ਲੋਕ ਵਿਚਾਰੇ ਜਿਹੜੇ ਨੇ, ਜਿਹੜਾ ਕੋਈ ਗਰੀਬ ਬੰਦਾ ਹੁੰਦਾ ਉਹਦੀ ਧੀ ਦਾ ਵਿਆਹ ਜਿਹਨੇ ਕਰਾਤਾ ਉਹ ਧਰਮ ਬਦਲ ਲੈਂਦਾ, ਜੇ ਉਹਦਾ ਉਹ ਬਿਮਾਰ ਬੰਦੇ ਦਾ ਕੋਈ ਇਲਾਜ ਕਰਵਾ ਦਿੰਦਾ ਹੈ ਤੇ ਉਹ ਧਰਮ ਬਦਲ ਲੈਂਦਾ। ਜਾਨ ਤਾਂ ਸਾਰਿਆਂ ਨੂੰ ਪਿਆਰੀ ਹੁੰਦੀ ਹੈ ਨਾ, ਜੇ ਮੰਨ ਲਓ ਥੋੜ੍ਹੀ ਬਹੁਤ ਮਦਦ ਕਰਕੇ ਅਗਲੇ, ਜਾਂ ਉੱਦਾਂ ਹੀ ਕਈ ਵਾਰ ਉਹ ਕਹਿ ਦਿੰਦੇ ਨੇ ਜੀ ਅਸੀਂ ਐਂ ਕਰਾਂਗੇ, ਜਾਂ ਉਹਨਾਂ ਦਾ ਪ੍ਰਚਾਰ ਵੀ ਇੱਕ ਆ, ਹਾਂ ਇਹਨਾਂ ਦਾ ਪ੍ਰਚਾਰ, ਉਹ ਪ੍ਰਚਾਰ ਵੀ ਆਪਣਾ ਪੂਰਾ ਕਰਦੇ ਨੇ ਤੇ ਲੋਕੀ ਧਰਮ ਬਦਲ ਲੈਂਦੇ ਨੇ ਆਪਣਾ। ਸੋ ਇਹੀ ਗੱਲ ਆ, ਇਹਦੇ ਪਿੱਛੇ ਕਾਰਨ ਇਹੋ ਹੀ ਆ ਵੀ ਜਿੰਨਾ ਚਿਰ ਸ਼੍ਰੋਮਣੀ ਕਮੇਟੀ ਦੇ ਉੱਤੇ ਜਿੰਨਾ ਚਿਰ ਚੰਗੇ ਲੋਕ ਨਾ ਆਉਣਗੇ, ਓਨਾ ਚਿਰ ਇਹ ਮਤਲਬ ਜਿਹੜਾ ਵਾ ਇਹ ਪੰਜਾਬ ਦਾ ਇਹੀ ਹਾਲ ਰਹੇਗਾ।
ਬਾਈ, ਜਿਵੇਂ ਤੁਸੀਂ ਵੀ ਹਸਪੀਟਲ ਚਲਾਉਂਦੇ ਹੋ ਹਨਾ, ਤੇ ਹੁਣ ਪੰਜਾਬ ਦੇ ਵਿੱਚ ਨਸ਼ਾ ਕਿੰਨਾ ਕੁ ਘਟ ਗਿਆ? ਜੇ ਖਾਸ ਗੱਲ ਤੁਹਾਡੇ ਏਰੀਏ ਦੀ ਗੱਲ ਕਰੀਏ, ਬਟਾਲੇ ਦੀ ਗੱਲ ਕਰੀਏ, ਬਟਾਲੇ 'ਚ ਕਿੰਨਾ ਕੁ ਨਸ਼ਾ ਘਟ ਗਿਆ? ਕਿਉਂਕਿ ਸੱਤਾਧਾਰੀ ਪਾਰਟੀ ਕਹਿੰਦੀ ਨਸ਼ਾ 100% ਖਤਮ ਹੋ ਗਿਆ।
ਚਲੋ ਮੈਂ ਇਕੱਲੇ ਤੁਸੀਂ ਬਟਾਲੇ ਨੂੰ ਛੱਡੋ, ਬਟਾਲੇ ਦਾ ਤੇ ਮੈਨੂੰ ਪਤਾ ਹੀ ਆ, ਅੰਮ੍ਰਿਤਸਰ ਮਹਿਤਾ ਚੌਂਕ ਆ, ਜੇ ਮੈਂ ਚਾਹਾਂ ਨਾ ਤੇ 40-50 ਜਗ੍ਹਾ ਤੋਂ ਮੈਂ ਨਸ਼ੇ ਦੀਆਂ ਪੁੜੀਆਂ ਮੰਗਵਾ ਸਕਦਾ ਹਾਂ ਆਪਣੇ ਬੰਦੇ ਘਲਾ ਕੇ।
ਪਰ ਕੇਜਰੀਵਾਲ ਸਾਹਿਬ ਤਾਂ ਕਹਿੰਦੇ 100% ਨਸ਼ਾ ਖਤਮ ਹੋ ਗਿਆ ਪੰਜਾਬ 'ਚ।
ਬਿਲਕੁਲ ਝੂਠ ਭਾਜੀ, ਝੂਠ। ਤਰਨ ਤਾਰਨ ਚੋਂ ਮੈਂ ਕਿਸੇ ਦਿਨ ਆਵਾਂਗਾ, ਇੱਥੋਂ 10-12 ਜਗ੍ਹਾ ਤੋਂ ਤੁਹਾਨੂੰ ਪੁੜੀਆਂ ਨਸ਼ੇ ਦੀਆਂ, ਚਿੱਟੇ ਦੀਆਂ ਮੰਗਵਾ ਦਾਂਗਾ। ਇੱਥੇ ਮੈਂ ਵਾਅਦਾ ਕਰਦਾ ਹਾਂ, ਤੁਸੀਂ ਰੱਖੋ ਮੇਰੇ ਨਾਲ ਟਾਈਮ, ਅਸੀਂ ਆਪਣੇ ਬੰਦੇ ਘਲਾ ਕੇ ਪੈਸੇ ਦੇ ਕੇ ਭੇਜ ਕੇ ਤੇ ਮੰਗਵਾ ਦਾਂਗੇ। ਮਤਲਬ ਉੱਦਾਂ ਹੀ ਚੱਲ ਰਿਹਾ ਸਭ ਕੁਝ ਉੱਦਾਂ ਹੀ।
ਕਾਨੂੰਨ ਵਿਵਸਥਾ ਕਿੰਨੀ ਕੁ ਠੀਕ ਹੈ ਪੰਜਾਬ ਦੀ?
ਕਾਨੂੰਨ ਵਿਵਸਥਾ ਜਿਹੜੀ ਆ ਉਹ ਦੇਖੋ ਮਤਲਬ ਵੈਰੀ ਡੇਂਜਰ। ਜਿੱਦਾਂ ਇੱਕ ਆਈਲੈਟਸ ਦਾ ਟੀਚਰ ਇਹਨਾਂ ਨੇ ਮਾਰਿਆ, ਉਹਦੀਆਂ ਮਤਲਬ ਉਹਦੇ ਗੁਪਤ ਅੰਗ ਦੇ ਉੱਤੇ ਕਰੰਟ ਲਾ ਲਾ ਕੇ ਉਹਨੂੰ ਕੋਹ ਕੋਹ ਕੇ ਮਾਰਿਆ। ਮੁਗਲ ਵੀ ਨਹੀਂ ਇੱਦਾਂ ਕਰਦੇ, ਮੁਗਲ ਵੀ ਨਹੀਂ ਇੱਦਾਂ ਕਰਦੇ।
ਬਠਿੰਡੇ ਦੀ ਜੀ।
ਹਾਂਜੀ, ਫਿਰ ਕਿਤੇ ਕੋਈ ਨੌਜਵਾਨ ਬੱਚਾ ਫੜ ਕੇ ਉਹਦੇ ਗੋਲੀਆਂ ਮਾਰ ਦੇਣੀਆਂ, ਕਿਸੇ ਨੂੰ ਫੜ ਕੇ ਜੇ ਲੱਤ 'ਤੇ ਗੋਲੀ ਮਾਰਤੀ ਜੀ ਭੱਜਣ ਲੱਗਾ ਸੀ। ਮਤਲਬ ਇਹ ਵਾਲੀ ਜਿਹੜੀ ਖੁੱਲ੍ਹ ਆ ਪੰਜਾਬ ਪੁਲਿਸ ਨੂੰ ਦਿੱਤੀ ਐ ਸਰਕਾਰ ਨੇ, ਇਹ ਵੈਰੀ ਡੇਂਜਰ ਆ। ਮਤਲਬ ਵੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਵੀ ਡਾਵਾਂਡੋਲ ਆ ਮਤਲਬ। ਹਾਂਜੀ
ਜਿਹੜਾ ਸੈਂਟਰ ਤੋਂ ਪੰਜਾਬ ਦੇ ਨਾਲ ਵਤੀਰਾ ਕੀਤਾ ਜਾ ਰਿਹਾ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਪੀਯੂ ਦੀ ਗੱਲ ਵੀ ਸੁਣੀ ਹੋਣੀ ਆ, ਉੱਥੇ ਵੀ ਹੁਣ ਜਿਹੜਾ ਪੰਜਾਬ ਯੂਨੀਵਰਸਿਟੀ ਵੀ ਮੋਰਚਾ ਲੱਗਿਆ ਹੋਇਆ, ਕਹਿੰਦੇ ਸੈਨੇਟ ਭੰਗ ਕਰਤੀ, ਸਿੰਡੀਕੇਟ ਭੰਗ ਕਰਤੀ, ਹਨਾ?
ਹਾਂਜੀ
ਤਾਂ ਲੱਗਦਾ ਕਿ ਕੇਂਦਰ ਸਿੱਧਾ ਜਿਹੜਾ ਪੰਜਾਬ ਦੀ ਰਾਜਧਾਨੀ ਤੇ ਹੱਥ ਪਾਉਣਾ ਚਾਹੁੰਦੀ, ਕਿਉਂਕਿ ਪੰਜਾਬ ਦੀ ਰਾਜਧਾਨੀ ਤਾਂ ਹੈ ਹੀ ਨਹੀਂ।
ਭਾਜੀ, ਪੰਜਾਬ ਦੇਖੋ, ਪੰਜਾਬ ਤੋਂ ਇਹ ਸਾਰੇ ਡਰਦੇ ਨੇ। ਪੰਜਾਬ ਦਾ ਜਿਹੜਾ ਅਸੀਂ ਬੈਕਗਰਾਉਂਡ ਦੇਖ ਲਈਏ ਤੇ ਮਹਾਰਾਜਾ ਰਣਜੀਤ ਸਿੰਘ ਦਾ ਸਾਡਾ ਇੱਕ ਰਾਜ ਰਿਹਾ ਹੈ। ਲਾਹੌਰ ਵਾਲੇ ਕਿਲ੍ਹੇ ਦੇ ਉੱਤੇ ਸਾਡਾ ਝੰਡਾ ਝੂਲਦਾ ਹੁੰਦਾ ਸੀ।
ਜੀ।
ਅਸੀਂ ਰਾਜੇ ਰਹੇ ਹਾਂ, ਅਸੀਂ 50-70 ਸਾਲ ਰਾਜ ਕੀਤਾ ਹੈ, ਅੱਧੇ ਏਸ਼ੀਆ 'ਤੇ ਸਾਡਾ ਰਾਜ ਚੱਲਦਾ ਸੀ।
ਔਰ ਸਾਡੇ ਅੰਦਰ ਉਹ ਸੋਚ, ਉਹ ਜਨੂੰਨ ਅਜੇ ਵੀ ਸਾਡੇ ਅੰਦਰ ਉਹ ਫੀਲਿੰਗ ਹੈਗੀ ਆ ਕਿ ਯਾਰ ਅਸੀਂ ਕਿਸੇ ਟਾਈਮ ਰਾਜੇ ਰਹੇ ਆ। ਇਹਨਾਂ ਨੂੰ ਉਹੀ ਡਰ ਆ। ਇਹ ਯੂਨੀਵਰਸਿਟੀ 'ਚ ਜਿਹੜਾ ਇਹਨਾਂ ਨੇ ਆ ਕਾਰਨਾਮਾ ਕੀਤਾ ਹੈ ਜਾਂ ਸਾਡੇ ਗੁਰੂ ਦੀਆਂ ਸ਼੍ਰੋਮਣੀ ਕਮੇਟੀ ਘੁਸਪੈਠ ਕਰਦੇ ਨੇ ਜਿਹੜੇ ਸੈਂਟਰ ਗੌਰਮੈਂਟ ਆ, ਜਾਂ ਇਹ ਸਾਰਾ ਮਤਲਬ ਇਹ ਜਿਹੜੀ ਸਾਡੀ ਸੋਚ ਆ ਨਾ, ਇਹਦੇ ਤੋਂ ਇਹਦਾ ਡਰ ਵੀ ਆ ਇੱਕ ਕਿ ਇਹ ਕਿਸੇ ਟਾਈਮ ਇਹ ਰਾਜੇ ਰਹੇ, ਉਹ ਸਾਰਾ ਇਹ ਦੇਸ਼ ਗੁਲਾਮ ਸੀ ਔਰ ਪੰਜਾਬ ਆਜ਼ਾਦ ਹੁੰਦਾ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਆਜ਼ਾਦ ਸੀ। ਅੰਗਰੇਜ਼ਾਂ ਨੇ 100 ਸਾਲ ਦੀ ਸੰਧੀ ਕੀਤੀ ਸਾਡੇ ਨਾਲ, ਸਾਡੇ ਵਿੱਚ ਕੋਈ ਦਮ ਸੀ ਤੇ ਸਾਡੇ ਨਾਲ ਸੰਧੀ ਕੀਤੀ ਸੀ ਨਾ। ਔਰ ਉਹ ਚੀਜ਼ਾਂ ਨੇ ਬੜੀ ਇਹ ਭਾਜੀ ਡੂੰਘੀਆਂ ਗੱਲਾਂ ਨੇ। ਇਹਨੂੰ ਤੇ ਮੈਂ ਜੇਕਰ ਇਸ ਚੀਜ਼ ਨੂੰ ਅਸੀਂ ਗੱਲ ਕਰਨੀ ਹੋਏ ਇਸ ਮੁੱਦੇ ਤੇ ਤਾਂ ਬਹੁਤ ਜ਼ਿਆਦਾ ਟਾਈਮ ਲੱਗੇਗਾ। ਬਾਕੀ ਮੈਂ ਮੇਨ ਇਹੀ ਗੱਲ ਕਵਾਂਗਾ ਕਿ ਭਾਈ ਮਨਦੀਪ ਸਿੰਘ ਦੇ ਜਿੱਤਣ ਦੇ ਨਾਲ ਬੜਾ ਫਰਕ ਪਏਗਾ, ਆਈਡੀਓਲੋਜੀ ਚੇਂਜ ਹੋਏਗੀ, ਸੋਚ ਚੇਂਜ ਹੋਏਗੀ ਔਰ ਉਹਦੇ ਨਾਲ ਮਤਲਬ ਹੋਰ ਵੀ ਪੰਜਾਬ ਦੇ ਹਲਕਿਆਂ 'ਤੇ ਅਸਰ ਪਏਗਾ। ਤੇ ਇੱਕ ਆਪਣੇ ਲੋਕ, ਆਪਣੀ ਸੋਚ ਦੇ ਲੋਕ ਆਉਣ, ਆਪਣੇ ਕੋਲ ਗੁਰੂ ਦੀ ਗੋਲਕਾਂ, ਸ਼੍ਰੋਮਣੀ ਕਮੇਟੀ ਚੰਗੇ ਲੋਕਾਂ ਦੇ ਹੱਥ 'ਚ ਆਏ ਤੇ ਦੇਖਿਓ ਪੰਜਾਬ ਕਿੱਦਾਂ ਫਿਰ ਸੋਨੇ ਵਾਂਗੂ ਚਮਕੇਗਾ।
ਪਰ ਵਿਰੋਧੀ ਤਾਂ ਇਹ ਕਹਿੰਦੇ ਨੇ, ਕਹਿੰਦੇ ਪਹਿਲਾਂ ਇੱਥੋਂ ਖਡੂਰ ਸਾਹਿਬ ਤੋਂ ਐਮਪੀ ਜਿਤਾਇਆ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਹਿੰਦੇ ਉਹ ਖਡੂਰ ਸਾਹਿਬ ਬੈਠਾ, ਸੌਰੀ ਤਾਂ ਡਿਬਰੂਗੜ੍ਹ ਬੈਠਾ, ਖਡੂਰ ਸਾਹਿਬ ਦਾ ਕੋਈ ਵਿਕਾਸ ਨਹੀਂ ਹੋਇਆ। ਫਰੀਦਕੋਟ ਤੋਂ ਜਿਤਾਇਆ ਸੀ ਸਰਬਜੀਤ ਖਾਲਸਾ ਨੂੰ, ਕਹਿੰਦੇ ਉਹਨੇ ਇੱਕ ਵਾਰ ਵੀ ਕਦੇ ਪਾਰਲੀਮੈਂਟ 'ਚ ਖੜੇ ਹੋ ਕੇ ਫਤਿਹ ਤੱਕ ਨਹੀਂ ਬੁਲਾਈ ਹੈਗੀ, ਕਹਿੰਦੇ ਵਿਕਾਸ ਕਿਵੇਂ ਕਰਨਗੇ ਫਿਰ?
ਦੇਖੋ ਭਾਜੀ, ਇੱਕ ਜਾਂ ਦੋ ਬੰਦੇ ਨਾਲ ਕੁਝ ਨਹੀਂ ਹੋਣਾ। ਦੇਖੋ, ਪੂਰੀ ਸਰਕਾਰ ਆਏਗੀ, ਪੂਰੇ ਘੱਟੋ ਘੱਟ 70-80 ਬੰਦੇ ਜਿੱਤਣ, ਫਿਰ ਗੱਲ ਬਣਦੀ ਹੈ। ਪਾਵਰ ਹੱਥ 'ਚ ਆਉਣ ਨਾਲ ਗੱਲ ਬਣਦੀ ਹੈ। ਉਹ ਜੇ ਉਹ ਜਿੱਤ ਗਏ ਨੇ ਤੇ ਉਹਨਾਂ ਦੇ ਕੋਲ ਕਿਹੜੀ ਪਾਵਰ? ਉਹਨਾਂ ਨੂੰ ਤੇ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਦ ਕੀਤਾ ਹੋਇਆ, ਮਤਲਬ ਉਹ ਕੀ ਕਰ ਸਕਦੇ ਨੇ? ਭਾਈ ਸਰਬਜੀਤ ਨੇ, ਉਹ ਵੀ ਵਿਚਾਰੇ ਕੀ ਕਰ ਸਕਦੇ ਨੇ? ਐਮਪੀ ਨੇ, ਉਹ ਜਿੰਨੇ ਕੁ ਜੋਗੇ ਨੇ, ਉਹ ਹਰ ਜਗ੍ਹਾ ਤੇ ਜਾਂਦੇ ਨੇ, ਪਹੁੰਚਦੇ ਨੇ, ਉਹ ਇਕੱਲੇ ਨੇ, ਇਕੱਲਾ ਬੰਦਾ ਕੀ ਕਰ ਸਕਦਾ? ਹਾਂਜੀ। ਔਰ ਮੈਂ ਇਹਦੇ ਵਿੱਚ ਇਹੀ ਗੱਲ ਕਵਾਂਗਾ ਕਿ ਜੇਕਰ ਕੋਈ ਨਵਾਂ ਧਿਰ ਬਣਦਾ ਹੈ ਪੰਜਾਬ ਦੇ ਵਿੱਚ, ਔਰ ਧਿਰ ਵੀ ਆਪਣਾ ਪੰਜਾਬੀਆਂ ਦਾ ਆਪਣਾ ਧਿਰ ਬਣਦਾ ਹੈ, ਤੇ ਇਹਦੇ ਵਿੱਚ ਮਾੜੀ ਗੱਲ ਕਿਹੜੀ ਹੈ? ਆਪਣਾ ਬਣੇਗਾ, ਲੋਕਾਂ ਕੋਲ ਇੱਕ ਆਪਸ਼ਨ।
ਧਿਰ ਤਾਂ ਭਗਵੰਤ ਸਿੰਘ ਮਾਨ ਨੇ ਵੀ ਬਣਾਈ ਸੀ ਵੱਖਰੀ।
ਉਹ ਧਿਰ ਦੇਖੋ, ਉਹ ਬਣਾ ਕੇ ਤੇ ਲੋਕਾਂ ਨੂੰ ਪਤਾ ਲੱਗਾ ਕਿ ਪਹਿਲਾਂ ਉਹ ਲੁੱਟਦੇ ਰਹੇ 5 ਸਾਲ ਉਹ, 5 ਸਾਲ ਉਹ, ਫਿਰ ਇਹਨਾਂ ਦੇ ਆਉਣ ਨਾਲ ਕੀ ਚੇਂਜ ਆਇਆ ਪੰਜਾਬ 'ਚ? ਕੁਝ ਨਹੀਂ ਆਇਆ। ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ 40-50 ਚਿੱਟੇ ਦੀਆਂ ਪੁੜੀਆਂ ਮੰਗਵਾ ਦਾਂਗਾ ਜਿਹੜੇ ਮਰਜ਼ੀ ਸ਼ਹਿਰ 'ਚੋਂ। ਹਾਂਜੀ। ਔਰ ਲੋਕਾਂ ਦੇ ਘਰ ਢਾਹ ਦੇਣੇ, ਬਜ਼ੁਰਗ ਵਿਚਾਰੇ, ਛੋਟੇ ਛੋਟੇ ਬੱਚੇ ਨਹੀਂ ਵੇਖਣੇ, ਐਵੇਂ ਮਤਲਬ ਡਰਾਮਾ ਜਿਹਾ ਕਰਨਾ, ਨੌਜਵਾਨਾਂ ਦਾ ਐਨਕਾਊਂਟਰ ਕਰ ਦਿਓ ਜੀ, ਸ਼ਾਇਦ ਇਹਦੇ ਨਾਲ ਸਾਡੀ ਬੱਲੇ ਬੱਲੇ ਹੋ ਜਾਏਗੀ। ਇਹ ਨਹੀਂ ਵੇਖਣਾ ਵੀ ਅਗਲੇ ਦਾ ਕਸੂਰ ਹੈ ਵੀ ਹੈ ਕਿ ਨਹੀਂ। ਜਿਹੜੇ ਅਸਲੀ ਜਿਹੜੇ ਗੁਨਾਹਗਾਰ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗਦਰ ਪਾਇਆ, ਉਹਨਾਂ ਨੂੰ ਕਿਤੇ ਆਂਚ ਵੀ ਆਈ ਅਜੇ ਤੱਕ? ਉਹੋ ਹੀ ਮੁੰਡੇ ਆਮ ਨੂੰ ਇੱਧਰੋਂ ਉੱਧਰੋਂ ਨਿੱਕੇ ਮੋਟੇ ਫੜ ਕੇ। ਸੋ ਮਤਲਬ ਮੈਂ ਇਹੀ ਕਹਾਂਗਾ, ਮੁੱਕਦੀ ਗੱਲ ਇੱਥੇ ਹੀ ਹੈ ਕਿ ਦੇਖੋ, ਇਹਨਾਂ ਦੇ ਜਿੱਤਣ ਦੇ ਨਾਲ ਇੱਕ ਸੋਚ ਬਦਲੇਗੀ, ਇੱਕ ਮਾਹੌਲ ਬਦਲੇਗਾ, ਨਵੀਂ ਕ੍ਰਾਂਤੀ ਆਏਗੀ ਔਰ ਇੱਕ ਪੰਜਾਬੀਆਂ ਦੀ ਆਪਣੀ ਆਈਡੀਓਲੋਜੀ ਦਾ ਰਾਜ ਹੋਣਾ ਚਾਹੀਦਾ ਹੈ ਪੰਜਾਬ ਤੇ, ਫਿਰ ਹੀ ਮਾਹੌਲ ਚੇਂਜ ਹੋਏਗਾ।
ਜੀ ਜੀ, ਬਹੁਤ ਬਹੁਤ ਧੰਨਵਾਦ।
Thank you ਭਾਜੀ, thank.
ਸੋ ਸਾਡੇ ਨਾਲ ਨਵਤੇਜ ਗੁੱਗੂ ਜੀ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਮਨਦੀਪ ਸਿੰਘ ਜਿੱਤਦੇ ਆ ਤਾਂ ਇੱਕ ਨਵੀਂ ਸੋਚ ਅੱਗੇ ਆਏਗੀ, ਇੱਕ ਨਵੀਂ ਆਈਡੀਓਲੋਜੀ ਅੱਗੇ ਆਏਗੀ, ਜਿਸ ਦੇ ਨਾਲ ਤਰਨ ਤਾਰਨ ਦਾ ਜਿਹੜਾ ਵਿਕਾਸ ਹੋ ਸਕਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ 2027 ਜਿਹੜੀ ਆ ਉਹ ਬਹੁਤੀ ਦੂਰ ਨਹੀਂ ਆ, ਤਾਂ ਨਵੀਂ ਨੀਂਹ ਜਿਹੜੀ ਆ ਉਹ ਤਰਨ ਤਾਰਨ ਦੇ ਵਿੱਚ ਉਹ ਰੱਖੀ ਜਾ ਸਕਦੀ।